ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੀ ਸੁਪੁੱਤਰੀ ਕੰਚਨਪ੍ਰੀਤ ਕੌਰ ਨੂੰ ਜਿਹੜੀ ਹੈ ਜ਼ਮਾਨਤ ਮਿਲੀ ਹੈ, ਉਹਨਾਂ ਨੂੰ ਰਾਹਤ ਮਿਲੀ ਹੈ। ਉਹਨਾਂ ਤੇ FIR ਦਰਜ ਕੀਤੀਆਂ ਗਈਆਂ ਸਨ ਇਲੈਕਸ਼ਨ ਦੌਰਾਨ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਵਿੰਗ ਦੇ ਜਿਹੜੇ ਹੈ ਉਹ ਮੁਖੀ ਨੇ, ਗੱਲਬਾਤ ਕਰਦੇ ਹਾਂ। ਅਰਸ਼ਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਹੋ ਜੀ?
ਬਹੁਤ ਵਧੀਆ। ਅੱਛਾ, ਕੱਲ ਨਛੱਤਰ ਨੂੰ ਤੇ ਅੱਜ ਕੰਚਨਪ੍ਰੀਤ ਨੂੰ ਰਾਹਤ ਮਿਲੀ ਹੈ ਜੀ ਅਦਾਲਤ ਵੱਲੋਂ।
ਦੇਖੋ, ਤਰਨ ਤਾਰਨ ਦੇ ਚੋਣ ਨਤੀਜਿਆਂ ਦੀ ਬੁਖਲਾਹਟ ਜਿਸ ਤਰੀਕੇ ਸਰਕਾਰ ਨੇ ਝੂਠੇ ਪਰਚਿਆਂ 'ਚ ਦਿਖਾਈ ਔਰ ਸੱਤਾ ਦਾ ਨਸ਼ਾ ਤਾਂ ਇੰਨਾ ਸਿਰ ਚੜ ਕੇ ਬੋਲਿਆ ਕਿ ਧੀਆਂ ਭੈਣਾਂ ਨੂੰ ਵੀ ਨਹੀਂ ਬਖਸ਼ਿਆ।
ਜੀ,
ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਮਹਿਲਾ ਜਿਹੜੇ ਲੀਡਰ ਉਹਨਾਂ ਤੇ ਪਰਚੇ, ਔਰ ਖਾਸ ਕਰਕੇ ਜਿਹੜੇ ਸਾਡੇ ਉਮੀਦਵਾਰ ਸੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਖਿਲਾਫ 4 ਝੂਠੇ ਪਰਚੇ ਇਹ ਜਿਹੜੀ ਚੋਣ ਪ੍ਰਚਾਰ ਸੀ ਦੌਰਾਨ ਦਰਜ ਕੀਤੇ ਗਏ।
ਜੀ, ਜੀ।
ਔਰ ਤੁਸੀਂ ਦੇਖਿਆ ਹੋਣਾ ਵੀ ਚੋਣਾਂ ਤੋਂ ਬਾਅਦ ਕਿਉਂਕਿ ਨਤੀਜੇ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਦੇ ਸੀ, ਸਰਕਾਰ ਨੇ ਇੰਨਾ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ, ਡੰਡਾ ਤੰਤਰ ਦਾ, ਜਿੱਤ ਕਿੰਨੇ ਤੇ ਹੋਈ 10,000 ਤੇ। ਸਾਰੇ ਮੰਤਰੀ, ਸਾਰੇ MLA, ਇਹਨਾਂ ਨੂੰ ਦਿੱਲੀ ਤੋਂ ਇੱਕ ਲਾਈਨ ਆ ਗਈ, ਕਹਿ ਦੋ ਜੀ ਅਕਾਲੀ ਦਲ ਨੇ ਤਾਂ ਕ੍ਰਿਮੀਨਲਾਂ ਨੂੰ ਟਿਕਟ ਦੇਤੀ। ਤੇ ਹੁਣ ਮੈਂ ਪੁੱਛਣਾ ਚਾਹੁੰਦਾ ਵੀ ਅਦਾਲਤ ਨੇ ਤਾਂ ਮੰਨੀ ਨਹੀਂ ਗੱਲ ਇਹ।
ਜੀ।
ਅਦਾਲਤ ਨੇ ਤਾਂ ਕੰਚਨਪ੍ਰੀਤ ਨੂੰ ਚਾਰੇ ਪਰਚੇ ਨੇ ਜਿਹੜੇ, ਜਿਨ੍ਹਾਂ 'ਚ 3 'ਚ ਨਾਨ ਬੇਲੇਬਲ ਅਫੈਂਸ ਸੀ, ਤਿੰਨਾਂ 'ਚ ਬੇਲ ਦੇਤੀ, ਚੌਥਾ ਤਾਂ ਹੈ ਹੀ ਚਲੋ ਬੇਲੇਬਲ ਹੈ। ਸੋ ਫਿਰ ਹੁਣ ਸਰਕਾਰ ਕਿੱਥੇ ਖੜੀ ਹੈ?
ਜੀ।
ਮਤਲਬ ਨਾ ਤਾਂ ਇਲੈਕਸ਼ਨ ਕਮਿਸ਼ਨ ਹੀ ਪੰਜਾਬ ਦੀ ਸਰਕਾਰ ਤੇ DGP ਨਾਲ ਸਹਿਮਤ ਹੈ, ਕਿਉਂਕਿ ਤਾਂ ਹੀ ਉੱਥੇ DSP ਬਦਲੇ, ਤਾਂ ਹੀ SP ਬਦਲੇ, ਤਾਂ ਹੀ ਉੱਥੇ DGP ਸਾਹਿਬ ਨੂੰ ਸੰਮਨ ਕੀਤਾ, ਨਾ ਹੀ ਅਦਾਲਤਾਂ ਮੰਨ ਰਹੀਆਂ ਨੇ। ਤੇ ਕੱਲ ਹਾਈ ਕੋਰਟ ਨੇ ਵੀ ਕਹਿਤਾ ਕਿ ਨਛੱਤਰ ਜਿਹੜੇ IT wing ਦੇ ਪ੍ਰਧਾਨ ਹੈ ਉਹਨਾਂ ਦੀ ਗ੍ਰਿਫਤਾਰੀ ਵੀ ਗੈਰ ਸੰਵਿਧਾਨਕ ਹੈ। ਸੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸ਼ੀਸ਼ਾ ਦਿਖਾਤਾ ਅਦਾਲਤਾਂ ਨੇ ਵੀ, ਇਲੈਕਸ਼ਨ ਕਮਿਸ਼ਨ ਨੇ ਵੀ। ਸੋ ਹੁਣ ਸਮਝ ਆ ਗਈ ਇਹਨਾਂ ਨੂੰ ਕਿ ਅਸੀਂ ਖੜੇ ਕਿੱਥੇ ਹਾਂ। ਸੋ ਇਹ ਜਿਹੜੀ ਧੱਕੇਸ਼ਾਹੀ ਹੈ ਪੰਜਾਬ ਦੇ ਵਿੱਚ ਨਹੀਂ ਚੱਲਦੀ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ। ਸ਼੍ਰੋਮਣੀ ਅਕਾਲੀ ਦਲ ਡਟ ਕੇ ਮੁਕਾਬਲਾ ਕਰੂਗਾ ਜੇ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਐਸਾ ਸਰਕਾਰ ਧੱਕੇਸ਼ਾਹੀ ਕਰੂਗੀ। ਸੋ ਇਹ ਕਹਿੰਦੇ ਸੀ ਪਤਾ ਨਹੀਂ ਜੀ ਕੈਂਡੀਡੇਟ ਕਿੱਥੇ ਹੈ ਜੀ, ਉਹਨਾਂ ਦੀ ਬੇਟੀ ਕਿੱਥੇ ਹੈ, ਕਿਤੇ ਨਹੀਂ, ਅਦਾਲਤਾਂ ਤੇ ਭਰੋਸਾ ਹੈ। ਹੁਣ ਤੁਸੀਂ ਇੱਕ ਲੜਕੀ ਤੇ ਪਰਚੇ ਦੇਤੇ ਤਾਂ ਤੁਹਾਡੀ ਤਾਂ ਮਨਸ਼ਾ ਹੀ ਸੀ ਉਹਨੂੰ ਇਲੀਗਲੀ ਅਰੈਸਟ ਕਰਨ ਦੀ। ਅਸੀਂ ਅਦਾਲਤ ਦੇ ਵਿੱਚ ਜਾਣਾ ਸੀ, ਸਾਡੇ ਕੋਲ ਪਲੇਟਫਾਰਮ ਸੀ, ਅਦਾਲਤ ਗਏ, ਅਦਾਲਤ ਨੇ ਬੇਲ ਦੇਤੀ।
ਜੀ।
ਹੁਣ ਸਰਕਾਰ ਦੱਸੇ ਵੀ ਇਹ ਤੋਂ ਬਾਅਦ ਚਾਰਾਂ 'ਚ ਤਾਂ ਬੇਲ ਹੋ ਗਈ, ਹੁਣ ਸਰਕਾਰ ਨੇ ਹੋਰ ਕਿੰਨੇ ਕੁ ਝੂਠੇ ਪਰਚੇ ਦੇਣੇ, ਹੁਣ ਸਰਕਾਰ ਸਪਸ਼ਟ ਕਰੇ।
ਇਹ ਕਿਹੜੇ ਕਿਹੜੇ ਤੁਸੀਂ ਅਫੈਂਸ ਦੀ ਗੱਲ ਕਰ ਰਹੇ ਸੀ, ਕੀ ਕੀ ਕਿਹੜੇ ਕਿਹੜੇ ਪਰਚੇ ਸੀ ਤੇ ਕੀ ਕੀ ਅਫੈਂਸ ਲਗਾਏ ਗਏ ਸੀ ਜੀ?
ਦੇਖੋ ਜੀ, ਇਹਨਾਂ ਦੇ ਖਿਲਾਫ ਪੁਲਿਸ ਨੂੰ ਰੋਕਣ ਤੋਂ ਲੈ ਕੇ, ਮੈਂ ਕਹਿਣਾ ਕਿ ਪੁਲਿਸ ਨੂੰ ਰੋਕਣਾ, ਉਹਦੀ ਡਿਊਟੀ 'ਚ ਵਿਘਨ ਪਾਉਣਾ, ਹੋਰ ਮਤਲਬ ਕਿ ਦੁਨੀਆ ਜਹਾਨ ਦਾ ਕਿਹੜਾ ਆਫੈਂਸ ਹੈ, ਚਾਹੇ ਠੱਗੀ ਦਾ ਹੋਵੇ, ਚਾਹੇ ਇਮੀਗ੍ਰੇਸ਼ਨ ਦੇ ਹੋਣ, ਮਤਲਬ ਇਹਨਾਂ ਤੇ ਇੰਨੇ ਹਰ ਇੱਕ ਧਾਰਾ ਇਹਨਾਂ ਨੇ ਵਰਤੀ, ਪਰ ਸਾਰਿਆਂ ਦੇ ਵਿੱਚ ਜਿਹੜਾ ਕੋਰਟ ਨੇ ਇਹਨਾਂ ਨੂੰ ਜ਼ਮਾਨਤ ਦਿੱਤੀ ਹੈ।
ਇਹ ਜਿਹੜੀ ਅਦਾਲਤ, ਹੇਠਲੀ ਅਦਾਲਤ ਨੇ ਦਿੱਤੀ ਕਿ ਮਾਨਯੋਗ ਹਾਈ ਕੋਰਟ ਤੋਂ ਮਿਲੀ ਹੈ ਜੀ ਇਹ ਜ਼ਮਾਨਤ?
3 ਕੇਸ ਇਹਦੇ ਚ ਤਰਨ ਤਾਰਨ ਦੇ ਨੇ ਜੀ, ਇੱਕ ਮਜੀਠੇ ਦਾ ਜੀ, ਸੋ ਸਾਰੀਆਂ ਜ਼ਿਲ੍ਹਾ ਅਦਾਲਤ ਤੋਂ ਹੋਈ ਹੈ।
ਜ਼ਿਲ੍ਹਾ ਦਾ। ਅੱਛਾ, ਕੀ ਮੰਨਦੇ ਹੋ ਫਿਰ ਤੁਸੀਂ, ਆਮ ਆਦਮੀ ਪਾਰਟੀ ਤਾਂ ਲਗਾਤਾਰ ਇਹ ਪ੍ਰਚਾਰ ਕਰ ਰਹੀ ਸੀ ਕਿ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਮਿਲੀ, ਉਹਦੀ ਸੱਸ ਨੂੰ ਟਿਕਟ ਮਿਲੀ, ਕੰਚਨਪ੍ਰੀਤ ਨੂੰ ਵੀ ਉਸ ਤਰੀਕੇ ਨਾਲ ਜੋੜਿਆ ਜਾ ਰਿਹਾ ਸੀ ਕਿ ਉਹ ਗੈਰ ਕਾਨੂੰਨੀ ਤਰੀਕੇ ਨਾਲ ਭਾਰਤ ਆਏ, ਉਹਨਾਂ ਤੇ ਪਰਚੇ ਜਿਹੜੇ ਹੋਏ ਆ, ਮਤਲਬ ਉਹਨਾਂ ਨੂੰ ਲਗਾਤਾਰ ਆਮ ਆਦਮੀ ਪਾਰਟੀ ਦਾ ਟਾਰਗੇਟ ਕਰ ਰਹੀ ਸੀ ਇਸ ਚੀਜ਼ ਨੂੰ।
ਨਹੀਂ, ਮੈਂ ਤਾਂ ਉਹੀ ਪੁੱਛਦਾ ਜੀ ਵੀ ਇਹਨਾਂ ਨੂੰ ਤਾਂ ਦਿੱਲੀ ਤੋਂ ਲਾਈਨ ਆ ਗਈ, ਇਹਨਾਂ ਨੇ ਸੋਚੇ ਸਮਝੇ ਉਹ ਚੱਕਤਾ ਮੀਡੀਆ ਦੇ ਵਿੱਚ ਤੇ ਅਦਾਲਤਾਂ ਨੇ ਤਾਂ ਮੰਨਿਆ ਨਹੀਂ। ਹਾਲਾਂਕਿ ਕੱਲ ਜਦੋਂ ਮਜੀਠਾ ਕੇਸ 'ਚ ਐਂਟੀਸਪੇਟਰੀ ਬੇਲ ਹੋਈ ਆ, ਉੱਥੇ ਐਸਐਸਪੀ ਵੀ ਹਾਜ਼ਰ ਸੀ, ਐਸਪੀ ਵੀ ਹਾਜ਼ਰ ਸੀ, ਸਾਰਾ ਪੁਲਿਸ ਪ੍ਰਸ਼ਾਸਨ ਖੜਾ ਸੀ, ਜਿੱਦਾਂ ਕਸਾਬ ਨੂੰ ਲੈ ਕੇ ਆਏ ਹੁੰਦੇ ਨੇ। ਸੋ ਹੁਣ ਇਹਨਾਂ ਨੂੰ ਪੁੱਛੋ ਜੀ, ਅਦਾਲਤ ਕਿਉਂ ਨਹੀਂ ਮੰਨੀ ਫਿਰ ਤੁਹਾਡੀ ਗੱਲ? ਜੇ ਐਸਐਸਪੀ ਨੂੰ ਜਾਣਾ ਪੈ ਗਿਆ ਤਾਂ ਇੱਥੋਂ ਪਤਾ ਲੱਗਦਾ ਕਿ ਕੇਸ ਕਿੰਨਾ ਕਮਜ਼ੋਰ ਹੈ, ਤੇ ਐਸਐਸਪੀ ਦੀ ਦਲੀਲਾਂ ਨਾਲ ਵੀ ਜੇ ਅਦਾਲਤ ਨਹੀਂ ਸਹਿਮਤ ਹੈਗੀ ਤਾਂ ਫਿਰ ਹੁਣ ਆਮ ਆਦਮੀ ਪਾਰਟੀ ਆਪਣੇ ਅੰਦਰ ਝਾਤ ਮਾਰੇ।
ਕੀ ਲੱਗਦਾ ਮਤਲਬ ਜਿਹੜੀਆਂ ਉਸ ਦੌਰਾਨ FIR ਹੋਈਆਂ ਉਹ ਰਾਜਨੀਤੀ ਤੋਂ ਪ੍ਰੇਰਿਤ ਸੀ?
100% ਜੀ, ਪਹਿਲੇ ਦਿਨੋਂ ਸਰਕਾਰ ਨਰਵਸ ਸੀ। ਸਰਕਾਰ ਨੂੰ ਪਤਾ ਸੀ ਕਿ ਤਰਨ ਤਾਰਨ ਦੀ ਉਪ ਚੋਣ ਸਰਕਾਰ ਹਾਰ ਰਹੀ ਹੈ, ਉੱਥੇ ਧੱਕੇਸ਼ਾਹੀ ਕੀਤੀ ਗਈ, ਉੱਥੇ ਡਰਾਉਣ ਦੀ ਕੋਸ਼ਿਸ਼ ਹੋਈ। ਕੰਚਨਪ੍ਰੀਤ ਨੂੰ ਮੈਂ ਵਧਾਈ ਦਿੰਦਾ, ਉਹਨੇ ਡਟ ਕੇ ਲੜਾਈ ਲੜੀ। ਉਹਨਾਂ ਦੇ ਮਾਤਾ ਜੀ ਕੈਂਡੀਡੇਟ ਸੀ, ਪਰ ਕੰਚਨਪ੍ਰੀਤ ਨੇ ਡਟ ਕੇ ਲੜਾਈ ਲੜੀ। ਉਹਦਾ ਹੀ ਸਿੱਟਾ ਸੀ ਕਿ ਝੂਠੇ ਪਰਚੇ ਪਾਏ ਗਏ, ਪਰ ਅਦਾਲਤਾਂ ਤੇ ਭਰੋਸਾ, ਦੇਸ਼ ਸੰਵਿਧਾਨ ਦੇ ਨਾਲ ਚੱਲਦਾ। ਸੋ ਸੰਵਿਧਾਨ ਦੇ ਵਿੱਚ ਜਿਹੜਾ ਸਾਨੂੰ ਕਾਨੂੰਨ ਨੇ ਹੱਕ ਦਿੱਤੇ, ਉੱਥੇ ਅਦਾਲਤਾਂ ਨੇ ਸਾਨੂੰ ਬੇਲ ਦਿੱਤੀ।
ਤੇ ਇਹ ਜਿਹੜੀ ਬੀਤੇ ਦਿਨੀ ਅੰਮ੍ਰਿਤਸਰ ਦਿਹਾਤੀ ਦੇ ਜਿਹੜੇ ਐਸਐਸਪੀ ਦਾ ਤਬਾਦਲਾ, ਸੌਰੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀਗਾ, ਕੀ ਲੱਗਦਾ ਉਹ ਵੀ ਇਸੇ ਕੜੀ ਦੇ ਤਹਿਤ ਹੀ ਸੀ?
ਜਿਹੜਾ ਅਫਸਰ ਮਨੀਸ਼ ਸਿਸੋਦੀਆ ਦੀ ਸਾਮ ਦਾਮ ਦੰਡ ਭੇਦ ਵਾਲੀ ਰਾਜਨੀਤੀ ਨਹੀਂ ਕਰਨਾ ਚਾਹੁੰਦਾ, ਉਹਨੂੰ ਇਹ ਸਸਪੈਂਡ ਕਰ ਦਿੰਦੇ, ਤੇ ਦੂਜੇ ਅਫਸਰਾਂ ਬਾਰੇ ਬੋਲਦੇ ਨਹੀਂ ਜਿਨ੍ਹਾਂ ਨੂੰ constitutional authority Election Commission of India ਨੇ ਅਗਰ ਕਿਸੇ ਨੂੰ ਸਸਪੈਂਡ ਕੀਤਾ, ਉਹਦੇ ਤਾਂ ਹੱਕ 'ਚ ਬੋਲ ਰਹੀ ਸੀ ਸਾਰੀ ਆਮ ਆਦਮੀ ਪਾਰਟੀ। ਡੀਜੀਪੀ ਸਾਹਿਬ ਨੂੰ ਸੰਮਨ ਕੀਤਾ, ਉਦੋਂ ਨਹੀਂ ਇਹ ਬੋਲਦੇ। ਜੇ ਕੋਈ ਅਫਸਰ ਇਹਨਾਂ ਦੇ ਪ੍ਰੈਸ਼ਰ ਅੱਗੇ ਬੋ ਡਾਊਨ ਕਰਨ ਤੋਂ ਮਨਾ ਕਰ ਦਿੰਦਾ, ਜੇ ਕੋਈ ਅਫਸਰ ਕਹਿੰਦਾ ਕਿ ਮੈਂ ਸੰਵਿਧਾਨ ਤੇ ਰੂਲ ਬੁੱਕ ਮੁਤਾਬਕ ਚੱਲੂੰਗਾ, ਉਹਨੂੰ ਇਹ ਸਸਪੈਂਡ ਕਰ ਦਿੰਦੇ ਨੇ।
ਕੀ ਲੱਗਦਾ ਜਿਵੇਂ ਹੁਣ ਇਹਨਾਂ ਨੂੰ ਜ਼ਮਾਨਤ ਮਿਲ ਗਈ, ਨਛੱਤਰ ਨੂੰ ਜ਼ਮਾਨਤ ਮਿਲ ਗਈ, ਕੀ ਲੱਗਦਾ ਅਦਾਲਤ ਨੂੰ ਇਹ ਲੱਗਿਆ, ਅਦਾਲਤ ਨੂੰ ਵੀ ਇਹ ਜਿਹੜੀ ਹੈ ਭਾਫ ਅੰਦਰੋਂ ਆਈ ਕਿ ਇਹ ਪਰਚੇ ਜਿਹੜੇ ਆ ਇਹ ਰਾਜਨੀਤੀ ਤੋਂ ਪ੍ਰੇਰਿਤ, ਅਦਾਲਤ ਨੂੰ ਵੀ ਲੱਗਿਆ ਜਾਂ ਕੀ ਕੋਈ ਤੱਥਾਂ ਦੀ ਕਮੀ ਰਹੀ ਹੈ?
ਬਿਲਕੁਲ ਜੀ, ਤੁਸੀਂ ਜਦੋਂ ਚੋਣ ਪ੍ਰਚਾਰ ਦੇ ਦੌਰਾਨ ਐਸੇ ਝੂਠੇ ਪਰਚੇ ਜਿਨ੍ਹਾਂ ਦਾ ਕੋਈ ਸਬੂਤ ਹੈ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਤੱਥ ਹੈ ਨਹੀਂ, ਤਾਂ ਅਦਾਲਤਾਂ, ਮੈਂ ਜਿੱਦਾਂ ਕਹਿਣਾ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਦੇ ਬਿਆਨ ਪੰਜਾਬ ਦੇ ਵਿੱਚ ਜਿਹੜੀ ਗੱਡੀਆਂ ਦੀ ਛੱਤਾਂ ਤੇ ਤਾਂ ਚੱਲ ਸਕਦੇ ਨੇ, ਅਦਾਲਤ ਦੇ ਅੰਦਰ ਸਬੂਤ ਚੱਲਦੇ ਨੇ, ਤੱਥ ਚੱਲਦਾ, ਕਾਨੂੰਨ ਚੱਲਦਾ। ਅਦਾਲਤ ਦੀ ਦਹਿਲੀਜ਼ ਤੇ ਜਾ ਕੇ ਮੁੱਖ ਮੰਤਰੀ ਦੇ ਦਾਅਵੇ ਹਮੇਸ਼ਾ ਹੀ ਢਹਿ ਢੇਰੀ ਹੁੰਦੇ ਰਹੇ ਨੇ, ਤਾਂ ਆਪਾਂ ਰੋਜ਼ ਹੀ ਦੇਖਦੇ ਆਏ।
ਜੋ ਨਛੱਤਰ ਗਿੱਲ ਨੂੰ ਜਿਹੜੀ ਹੈ ਉਹ ਜ਼ਮਾਨਤ ਮਿਲੀ ਹੈ ਕੱਲ, ਉਹਦੇ ਵਿੱਚ ਕੀ ਕੁਝ ਹੋਇਆ ਜੀ?
ਦੇਖੋ, ਨਛੱਤਰ ਗਿੱਲ ਸਾਹਿਬ ਨੂੰ ਜਿਹੜਾ ਚੱਕਿਆ ਗਿਆ ਸੀ, ਉਹ 3:45 ਤੇ ਇੱਕ ਕੈਫੇ ਤੋਂ ਇਲੀਗਲੀ ਚੱਕਿਆ ਗਿਆ ਸੀ, ਜਿਹਦੀ ਕਿ ਅਸੀਂ ਉਦੋਂ ਹੀ ਹੈਬੀਅਸ ਪਾਤੀ ਸੀ।
ਜੀ।
ਸੋ ਉਸੇ ਦਿਨ ਵਾਲੀ ਹੈਬੀਅਸ ਤੇ ਇਹ ਜਿਹੜਾ ਕੱਲ ਆਰਡਰ ਆਇਆ, ਜਿੱਥੇ ਅਦਾਲਤ ਨੇ ਮੰਨਿਆ ਕਿ ਜਿਹੜੀ ਗ੍ਰਿਫਤਾਰੀ ਹੈ ਉਹ ਬਿਨਾਂ ਪਰਚੇ ਤੋਂ, ਮਤਲਬ ਗ੍ਰਿਫਤਾਰੀ ਪਹਿਲਾਂ ਹੋ ਰਹੀ ਹੈ, ਪਰਚਾ ਬਾਅਦ ਦੇ ਵਿੱਚ ਦਰਜ ਕੀਤਾ ਜਾ ਰਿਹਾ, ਜੋ ਗੈਰ ਸੰਵਿਧਾਨਕ ਹੈ। ਜਿਹੜਾ ਕਿ ਇੱਕ 41 ਏ ਚ ਨੋਟਿਸ ਦੇਣਾ ਹੁੰਦਾ, ਸੁਪਰੀਮ ਕੋਰਟ ਦਾ ਲੇਟੈਸਟ ਲਾਅ ਇਹ ਕਹਿੰਦਾ ਕਿ ਜਿੱਥੇ ਸਜ਼ਾ 7 ਸਾਲ ਤੋਂ ਘੱਟ ਹੈ, ਉੱਥੇ ਤੁਸੀਂ ਸਿੱਧਾ ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ, ਉਹਨੂੰ 41 ਏ ਦਾ ਨੋਟਿਸ ਦੇਣਾ, ਉਹ ਨਹੀਂ ਦਿੱਤਾ ਗਿਆ, ਗਰਾਊਂਡਸ ਆਫ ਅਰੈਸਟ ਨਹੀਂ ਦਿੱਤੇ ਗਏ।
ਜੀ।
ਸੋ ਸਾਰਾ ਕੁਝ ਗੈਰ ਸੰਵਿਧਾਨਿਕ ਤਰੀਕੇ ਨਾਲ ਕੀਤਾ ਗਿਆ, ਜਿਹਦੇ ਕਰਕੇ ਅਦਾਲਤ ਨੇ ਇੰਟਰਫੀਅਰ ਕੀਤਾ ਤੇ ਨਛੱਤਰ ਨੂੰ ਇਮੀਡੀਏਟਲੀ ਛੱਡਣ ਦੇ ਹੁਕਮ ਦਿੱਤੇ। ਤਾਂ ਇੱਥੋਂ ਸਪਸ਼ਟ ਹੋ ਜਾਂਦਾ, ਅਸੀਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੱਲ੍ਹ ਵਾਲਾ ਆਰਡਰ ਭੇਜਿਆ ਕਿ ਹੁਣ ਤਾਂ ਹਾਈ ਕੋਰਟ ਨੇ ਵੀ ਮੋਹਰ ਲਾਤੀ ਹੈ ਕਿ ਕਿਸ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ।
ਕੀ ਲੱਗਦਾ ਮਤਲਬ ਨਛੱਤਰ ਦੀ ਗ੍ਰਿਫਤਾਰੀ, ਕੰਚਨਪ੍ਰੀਤ ਕੌਰ ਤੇ ਪਰਚਾ, ਤੁਸੀਂ ਇਹ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੁਖਲਾਈ ਹੋਈ ਹੈ, ਉਹਨਾਂ ਨੂੰ ਹਾਰ ਲੱਗ ਰਹੀ ਸੀ, ਪਰ ਉਹ ਤਾਂ ਜਿੱਤੇ ਹੈਗੇ ਉੱਥੋਂ।
ਜਿੱਤ 10,000 ਦੀ ਸਰਕਾਰ ਦੀ ਐਸਐਸਪੀਆਂ ਦੀ ਜਿੱਤ ਹੈ। ਜਿਸ ਤਰੀਕੇ ਦਾ ਗੁੰਡਾ ਤੰਤਰ, ਹੁਣ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਹੁਣ ਤਾਂ ਇਲੈਕਸ਼ਨ ਕਮਿਸ਼ਨ ਨੇ ਮੰਨੀਆਂ ਇਹ ਗੱਲਾਂ। ਸੋ 2027 ਦੇ ਵਿੱਚ ਐਸਐਸਪੀਆਂ ਨੇ ਤੇ ਅਫਸਰਾਂ ਨੇ ਨਹੀਂ ਚੋਣ ਲੜ ਕੇ ਦੇਣੀ। ਲੋਕਾਂ ਨੇ ਦਿਖਾਤਾ ਕਿ ਲੋਕਾਂ ਦਾ ਰੁਝਾਨ ਸ਼੍ਰੋਮਣੀ ਅਕਾਲੀ ਦਲ ਵੱਲ ਹੈ, ਲੋਕ ਖੇਤਰੀ ਪਾਰਟੀ ਨੂੰ ਚਾਹੁੰਦੇ ਨੇ। ਇੰਨਾ ਧੱਕੇ ਦੇ ਬਾਵਜੂਦ, ਮਜੀਠੀਆ ਸਾਹਿਬ ਨੂੰ ਜੇਲ੍ਹ ਦੇ ਅੰਦਰ ਰੱਖਣ ਦੇ ਬਾਵਜੂਦ ਅਗਰ ਜਿੱਤ ਦਾ ਅੰਤਰ ਸਿਰਫ 10,000 ਦਾ, ਤਾਂ ਪੰਜਾਬ ਦਾ ਮੂਡ ਸਾਫ਼ ਹੈ।
ਜੀ, ਬਹੁਤ ਬਹੁਤ ਧੰਨਵਾਦ ਅਰਸ਼ਦੀਪ ਜੀ।
ਧੰਨਵਾਦ ਸਰ, ਧੰਨਵਾਦ, ਬਹੁਤ ਧੰਨਵਾਦ।